ਹਾਂਜੀ, ਤੇ ਇਹ ਆਪਣਾ ਬਲੌਗ ਨੰਬਰ ਦੋ ਆ। ਇੱਥੋਂ ਰਿਸ਼ੀਕੇਸ਼ ਤੋਂ ਆਪਾਂ ਜਾਣਾ ਗੋਬਿੰਦ ਘਾਟ। ਗੋਬਿੰਦ ਘਾਟ ਜਾਣ ਲਈ ਇੱਥੋਂ ਆਪਾਂ ਨੂੰ ਤੁਹਾਨੂੰ ਟਰੈਵਲ ਬੱਸ ਜਾਂ ਫਿਰ ਛੋਟੀਆਂ ਗੱਡੀਆਂ ਜਾਂ ਫਿਰ ਵੱਡੀ ਬੱਸ ਹੀ ਮਿਲ ਜੂ। ਅਸੀਂ ਇੱਥੋਂ ਇੱਕ ਬੱਸ ਦੇ ਵਿੱਚ ਜਾ ਰਹੇ ਹਾਂ ਅਤੇ ਅਸੀਂ ਬੱਸ ਬੁੱਕ ਕਰ ਰੱਖੀ ਆ ਪਹਿਲਾਂ, ਅਤੇ ਜਿਨ੍ਹਾਂ ਨੇ ਸਾਤੋਂ ਅੱਠ ਸੌ ਰੁਪਈਆ ਲੈਤਾ ਅਤੇ ਇੱਥੇ ਸੱਤ ਸੌ, ਅੱਠ ਸੌ, ਹਜ਼ਾਰ ਰੁਪਈਆ ਵੀ ਲੈਂਦੇ ਲਗਭਗ। ਉਹ ਤੁਹਾਡੇ ਉਹ ਤੁਹਾਡੇ ਆਪਣੇ ਹੱਥ ਆ, ਤੁਸੀਂ ਇੱਕ ਦੋ ਗੱਡੀਆਂ ਹੋਰ ਵੀ ਪੁੱਛ ਸਕਦੇ ਹੋ ਅਤੇ ਆਪਣਾ ਰੇਟ ਵਧਾ ਘਟਾ ਵੀ ਸਕਦੇ ਹੋ। ਅਤੇ ਚਲੋ ਜੀ, ਆਪਾਂ ਬੱਸ ਵਿੱਚ ਬੈਠ ਗਏ ਅਤੇ ਬੱਸ ਵਿੱਚ ਜਾ ਕੇ ਹੁਣ ਆਪਣਾ ਇੱਥੋਂ ਪਹਾੜੀ ਏਰੀਆ ਸ਼ੁਰੂ ਹੋ ਜਾਣਾ। ਬਿਲਕੁਲ ਇੱਥੋਂ ਸ਼ੁਰੂ ਦੇ ਵਿੱਚ ਹੀ ਪਹਾੜੀ ਏਰੀਆ ਸ਼ੁਰੂ ਹੋ ਜਾਣਾ। ਤੁਸੀਂ ਦੇਖਦੇ ਜਾਇਓ ਅਤੇ ਕਿੰਨਾ ਖਤਰਨਾਕ ਇਹ ਪਹਾੜੀ ਏਰੀਆ ਅਤੇ ਬਹੁਤ ਜ਼ਿਆਦਾ ਡੂੰਘਾਈ ਹੈ ਇੱਕ ਨਾਲ। ਸਭ ਤੋਂ ਜ਼ਿਆਦਾ ਖਤਰਨਾਕ ਕੰਮ ਆ ਇੱਥੇ ਖਾਲੀ ਆਉਂਦੀ ਆ ਜਿਹੜੀ ਜਿਹੜੀ ਕਿ ਬਹੁਤ ਵੱਡੀ ਨਦੀ ਆ, ਉਹ ਤੁਸੀਂ ਦੇਖ ਸਕਦੇ ਹੋ। ਆਹ ਪਹਾੜ ਨੇ ਬਿਲਕੁਲ ਇਸ ਟਾਈਮ ਇਹਨਾਂ 'ਤੇ ਕੋਈ ਜ਼ਿਆਦਾ ਹਰਿਆਲੀ ਨਹੀਂ ਹੈਗੀ, ਕਿਉਂਕਿ ਇੱਧਰ ਵੀ ਬਾਰਿਸ਼ਾਂ ਬਹੁਤ ਜ਼ਿਆਦਾ ਘੱਟ ਹੋਈਆਂ ਨੇ। ਅਤੇ ਤੁਸੀਂ ਦੇਖਦੇ ਜਾਇਓ, ਮੈਂ ਤੁਹਾਨੂੰ ਅੱਗੇ ਰਸਤੇ ਦਿਖਾਊਂ ਕਿੰਨੇ ਖਤਰਨਾਕ ਖਤਰਨਾਕ ਰਸਤੇ ਆਉਣਗੇ। ਅਤੇ ਇੱਥੇ ਆਪਣੀ ਗੱਡੀ ਦਾ ਰਿਸਕ ਅਤੇ ਜਾਂ ਫਿਰ ਮੋਟਰਸਾਈਕਲ 'ਤੇ ਆਉਣ ਦਾ ਰਿਸਕ ਬਿਲਕੁਲ ਨਹੀਂ ਲੈਣਾ ਚਾਹੀਦਾ, ਕਿਉਂਕਿ ਬਹੁਤ ਬਈ ਖਤਰਨਾਕ ਰਾਹ ਨੇ। ਜਾਂ ਫਿਰ ਜਿਹੜੇ ਇੱਥੇ ਗੱਡੀਆਂ ਚਲਾਉਂਦੇ ਨੇ ਉਹ ਕੱਟ ਵੀ ਬਹੁਤ ਭੈੜੇ ਮਾਰਦੇ ਨੇ, ਕਿਉਂਕਿ ਉਹਨਾਂ ਰੋਜ਼ ਦਾ ਕੰਮ ਆ। ਅਤੇ ਆਪਣੇ ਵਰਗਾ ਜਿਹੜਾ ਜਾਂਦਾ ਮੋਟਰਸਾਈਕਲ 'ਤੇ ਜਾਂ ਫਿਰ ਗੱਡੀਆਂ 'ਤੇ, ਉਹ ਬਹੁਤ ਜ਼ਿਆਦਾ ਇਹ ਚੱਕਰਾਂ 'ਚ ਫਸ ਜਾਂਦਾ। ਅਤੇ ਇੱਥੇ ਵਧੀਆ ਵੀ ਇਹਨਾਂ ਦੀ ਗੱਡੀ ਦੇ ਵਿੱਚ ਹੀ ਜਾਇਆ ਕਰੋ ਤੁਸੀਂ, ਜ਼ਿਆਦਾ ਆਪਦੇ ਮੋਟਰਸਾਈਕਲਾਂ 'ਤੇ ਜਾਣ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਤੁਸੀਂ ਵਧੀਆ ਸੌਖੇ ਤਰੀਕੇ ਨਾਲ ਜਾ ਸਕਦੇ ਹੋ, ਕਿਉਂਕਿ ਜ਼ਿਆਦਾ ਪੈਸਾ ਵੀ ਨਹੀਂ ਲੈਂਦੇ। ਸੱਤ ਅੱਠ ਸੌ ਰੁਪਇਆ ਕੋਈ ਜ਼ਿਆਦਾ ਨਹੀਂ ਹੈਗਾ, ਅੱਠ ਦਸ ਘੰਟੇ ਲੱਗ ਜਾਂਦੇ ਨੇ ਜਾਣ ਨੂੰ। ਅਤੇ ਆਹ ਦੇਖ ਸਕਦੇ ਹੋ, ਆਪਾਂ ਤੁਹਾਨੂੰ ਦਿਖਾਉਂਦੇ ਸਾਰਾ ਰਸਤਾ, ਦੇਖੀ ਜਾਇਓ ਕਿੰਨਾ ਜ਼ਿਆਦਾ ਖਤਰਨਾਕ ਰਾਹ ਆਉਣਗੇ, ਮੋੜ ਆਉਣਗੇ, ਕਿੰਨਾ ਜ਼ਿਆਦਾ। ਦੇਖੋ ਜਮਾਂ ਜਿਹੜੀਆਂ ਪਟੜੀਆਂ ਨੇ ਉੱਪਰੋਂ ਵੀ ਪਹਾੜ ਤੁਰ ਸਕਦੇ ਨੇ ਜਾਂ ਫਿਰ ਇੱਥੋਂ ਵੀ ਆ। ਦੇਖੋ ਕਿੰਨੇ ਜ਼ਿਆਦਾ ਇਹ ਤਾਂ ਪੱਕੇ ਪਹਾੜ ਨੇ, ਚਲੋ ਇਹਨਾਂ ਦਾ ਕੋਈ ਐਡਾ ਜ਼ਿਆਦਾ ਡਰ ਨਹੀਂ ਹੈਗਾ, ਪਰ ਨਾਲ ਦੇਖੋ ਤੁਸੀਂ ਕਿੰਨੀ ਜ਼ਿਆਦਾ ਜਿਹੜੀ ਨਦੀ ਆ, ਖਾਈ ਆ, ਉਹ ਕਿੰਨੀ ਜ਼ਿਆਦਾ ਡੂੰਘੀ ਆ। ਅਤੇ ਬਿਲਕੁਲ ਵੀ ਕੋਈ ਵੈਸੇ ਕੋਈ ਬੱਸ ਦੇ ਅੱਗੇ ਵੀ ਨਹੀਂ ਬੈਠ ਸਕਦੇ। ਆ ਦੇਖੋ, ਅਸੀਂ ਇੱਕ ਇੱਥੇ ਢਾਬੇ 'ਤੇ ਰੁਕ ਗਏ ਹਾਂ ਅਤੇ ਚਾਹ ਪੀਣ ਲਈ, ਅਤੇ ਰਾਹ ਦੇ ਵਿੱਚ ਤੁਹਾਨੂੰ ਲੰਗਰ ਵੀ ਮਿਲ ਜਾਣਗੇ। ਇੱਥੇ ਮੈਂ ਰੁਕ ਕੇ ਇੱਕ ਵੀਡੀਓ ਥੋੜ੍ਹੀ ਸ਼ੂਟ ਕਰੀ ਸੀ ਕਿ ਦੇਖੋ ਇੱਥੋਂ ਕਿੰਨੀ ਜ਼ਿਆਦਾ ਡੂੰਘਾਈ ਹੈ, ਕਿਉਂਕਿ ਬੱਸ ਦੇ ਉੱਪਰ ਇੰਨੀ ਜ਼ਿਆਦਾ ਡੂੰਘਾਈ ਵਾਲੀ ਸਾਈਡ ਆਪਾਂ ਨਹੀਂ ਵੀਡੀਓ ਬਣਾ ਸਕਦੇ, ਉੱਪਰੋਂ ਲੋਟ ਨਹੀਂ ਆਉਂਦਾ, ਅਤੇ ਇੱਥੇ ਖੜ੍ਹ ਕੇ ਵੀਡੀਓ ਬਣਾਈ ਸੀ। ਆਹ ਦੇਖੋ, ਪਾਣੀ ਦਾ ਲੈਵਲ ਇਸ ਟਾਈਮ ਬਹੁਤ ਘੱਟ ਆ, ਨਹੀਂ ਬਹੁਤ ਜ਼ਿਆਦਾ ਇਹਦਾ ਲੈਵਲ ਹੁੰਦਾ। ਅਤੇ ਇੱਥੇ ਲੋਕ ਵੀ ਲੋਕ ਖੇਤੀ ਕਰਦੇ ਨੇ, ਜਿਹੜਾ ਸਾਹਮਣੇ ਦੇਖ ਸਕਦੇ ਤੁਸੀਂ, ਇਹ ਜ਼ਮੀਨਾਂ ਸਾਰੀਆਂ ਖੇਤੀ ਵਾਲੀਆਂ ਨੇ, ਖੇਤੀ ਕਰਦੇ ਨੇ। ਅਤੇ ਇਹ ਤੋਂ ਬਾਅਦ ਫਿਰ ਆਪਾਂ ਬੱਸ 'ਚ ਬੈਠ ਗਏ ਹਾਂ ਅਤੇ ਦੁਬਾਰਾ ਚੱਲ ਪਏ ਜੀ। ਆਹ ਦੇਖੋ, ਨਦੀਆਂ ਦਾ ਪਾਣੀ ਬਿਲਕੁਲ ਘੱਟ ਆ ਇਸ ਟਾਈਮ, ਕਿਉਂਕਿ ਜਦੋਂ ਬਾਰਿਸ਼ਾਂ ਦਾ ਟਾਈਮ ਹੁੰਦਾ ਅਸਲ ਵਿੱਚ ਜ਼ਿਆਦਾ ਇਹਨਾਂ 'ਚ ਪਾਣੀ ਫੇਰ ਹੀ ਬਹੁਤ ਜ਼ਿਆਦਾ ਆਉਂਦਾ। ਹੁਣ ਬਹੁਤ ਜ਼ਿਆਦਾ ਘੱਟ ਆ ਅਤੇ ਇਹ ਹੌਲੀ ਹੌਲੀ ਕਰਕੇ ਬਾਰਿਸ਼ਾਂ ਦੇ ਟਾਈਮ 'ਚ ਫੁੱਲ ਨਦੀਆਂ ਹੋ ਜਾਂਦੀਆਂ ਨੇ, ਤੀਹ ਚਾਲੀ ਫੁੱਟ ਪਾਣੀ ਹੋਰ ਇਹ 'ਚ ਚਾਲੀ ਫੁੱਟ ਪਾਣੀ ਲਗਭਗ ਹੋਰ ਆ ਜਾਂਦਾ। ਅਤੇ ਦੇਖਦੇ ਜਾਓ, ਮੈਂ ਤੁਹਾਨੂੰ ਪੂਰਾ ਸਫ਼ਰ ਦਿਖਾਊਂਗਾ ਵੀ ਕਿਵੇਂ ਦਾ ਕਿਵੇਂ ਦਾ ਸਫ਼ਰ ਆ। ਜਿਹੜੇ ਮੋਟਰਸਾਈਕਲਾਂ 'ਤੇ ਆਉਂਦੇ ਨੇ ਜਾਂ ਫਿਰ ਆਪਣੀਆਂ ਗੱਡੀਆਂ ਲੈ ਕੇ ਆਉਣ ਬਾਰੇ ਸੋਚਦੇ ਨੇ, ਉਹ ਪਹਿਲਾਂ ਆਹ ਵੀਡੀਓ ਜ਼ਰੂਰ ਦੇਖ ਲੈਣ, ਕਿਉਂਕਿ ਤੁਹਾਨੂੰ ਸਾਰਾ ਪਤਾ ਲੱਗ ਜੂ ਵੀ ਅੱਗੇ ਦਾ ਸਫ਼ਰ ਕਿਵੇਂ ਆ ਅਤੇ ਔਖਾ ਜਾਂ ਸੌਖਾ। ਫਿਰ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਗੱਡੀਆਂ ਅੱਗੇ ਇੱਥੇ ਲਿਜਾ ਸਕਦੇ ਹੋ। ਵੈਸੇ ਸੜਕਾਂ ਦੀ ਕੋਈ ਦਿੱਕਤ ਨਹੀਂ ਹੈਗੀ, ਸੜਕਾਂ ਬਹੁਤ ਚੌੜੀਆਂ ਨੇ, ਅਠਾਰਾਂ ਫੁੱਟੇ ਵੀਹ ਫੁੱਟੇ ਰੋਡ ਨੇ।
ਪਰ ਸਭ ਤੋਂ ਵੱਡਾ ਕੀ ਆ ਕੰਮ, ਇੱਥੇ ਜਦੋਂ ਵੀ ਮੋੜ ਪੈਂਦਾ, ਮੋੜ ਦੇ ਉੱਪਰ ਜਾ ਕੇ ਨਾ ਆਪਾਂ ਨੂੰ ਹਰੇਕ ਗੱਡੀ ਵਾਲਾ ਕੋਈ ਨਾ ਕੋਈ ਕੱਟ ਮਾਰ ਜਾਂਦਾ, ਕਿਉਂਕਿ ਜਿਹੜੀ ਇੱਥੇ ਗੱਡੀਆਂ ਚੱਲਦੀਆਂ ਉਹ ਬਿਲਕੁਲ ਨਹੀਂ ਡਰਦੇ। ਆ ਦੇਖੋ ਤੁਸੀਂ, ਇੱਥੇ ਏਰੀਆ ਵੀ ਬਹੁਤ ਆ ਖਤਰਨਾਕ ਹੀ ਸਮਝ ਸਕਦੇ ਆਪਾਂ, ਕਿਉਂ ਪਹਾੜ ਨੇ, ਕਦੋਂ ਵੀ ਤੁਰ ਸਕਦੇ ਨੇ ਇਹ। ਜਾਂ ਇਧਰ ਸਾਈਡ 'ਤੇ ਵੀ ਕੋਈ ਰਸਤਾ ਬੜਾ ਵੱਡਾ ਨਹੀਂ ਹੈਗਾ ਵੀ ਸਾਈਡ 'ਤੇ ਵੀ ਖਾਈ ਆ ਬਹੁਤ ਜ਼ਿਆਦਾ ਡੂੰਘੀ। ਅਤੇ ਇਹਨਾਂ ਤੋਂ ਬਚ ਕੇ ਰਹੋ ਅਤੇ ਆਪਣਾ ਜੇਕਰ ਕੋਈ ਜਾਂਦੇ ਹੋ ਤੁਸੀਂ ਮੋਟਰਸਾਈਕਲ 'ਤੇ, ਬਹੁਤ ਧਿਆਨ ਨਾਲ ਜਾਇਆ ਕਰੋ, ਨਹੀਂ ਫਿਰ ਬਾਈ ਗੱਡੀਆਂ ਦਾ ਸਫ਼ਰ ਬਹੁਤ ਵਧੀਆ, ਕਿਉਂਕਿ ਅਸੀਂ ਵੀ ਗੱਡੀ ਦੇ ਵਿੱਚ ਹੀ ਗਏ ਹਾਂ। ਅਤੇ ਨਹੀਂ ਆਪਦੀ ਗੱਡੀ ਦੇ ਵਿੱਚ ਵੀ ਜੇਕਰ ਪੂਰਾ ਜਾਣਕਾਰ ਫੇਰ ਲੈ ਕੇ ਜਾਓ, ਨਹੀਂ ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਇਹ ਸਭ ਤੋਂ ਵਧੀਆ ਦੇਖੋ ਜਿੰਨੀ ਜ਼ਿਆਦਾ ਸਾਰੀਆਂ ਇੱਥੇ ਟਾਟਾ ਸੂਮੋ ਗੱਡੀਆਂ ਜ਼ਿਆਦਾ ਚੱਲਦੀਆਂ ਨੇ, ਕਿਉਂਕਿ ਆਪਣੇ ਤਾਂ ਖਤਮ ਹੋ ਗਈਆਂ। ਦੇਖੋ ਨਦੀ, ਇਹ ਡੂੰਘਾਈ ਬਹੁਤ ਜ਼ਿਆਦਾ ਡੂੰਘਾਈ ਆ। ਇਹ ਮੇਰਾ ਫੋਨ ਜ਼ੂਮ ਕੀਤਾ ਹੋਇਆ ਨਹੀਂ, ਬਹੁਤ ਜ਼ਿਆਦਾ ਡੂੰਘਾਈ ਹੈ ਇਹਦੀ ਨਦੀ ਦੀ, ਅਤੇ ਆਵਾਜ਼ ਵੀ ਬਹੁਤ ਜ਼ਿਆਦਾ ਕਰਦੀ ਹੈ, ਕਿਉਂਕਿ ਇਸ ਟਾਈਮ ਮੈਂ ਨਦੀ ਦੀ ਆਵਾਜ਼ ਬਿਲਕੁਲ ਬੰਦ ਕਰ ਰੱਖੀ ਆ। ਅਤੇ ਲਓ ਜੀ, ਅਸੀਂ ਪਹੁੰਚ ਗਏ ਹਾਂ ਗੋਬਿੰਦ ਘਾਟ ਦੇ ਜਮਾਂ ਗੇਟ 'ਤੇ। ਸਾਨੂੰ ਬੱਸ ਵਾਲੇ ਨੇ ਲਾਹ ਦਿੱਤਾ ਅਤੇ ਅੱਗੇ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਥੋਂ ਆਪਾਂ ਗੁਰਦੁਆਰੇ 'ਚ ਐਂਟਰ ਹੋਣਾ, ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਹੋਣਾ ਅਤੇ ਕਿੱਥੇ ਜਾ ਕੇ ਆਪਾਂ ਨੂੰ ਰੂਮ ਮਿਲੂ, ਸਾਰਾ ਉਹ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਚਲੋ ਆਪਾਂ ਅੱਗੇ ਚੱਲਦੇ ਹਾਂ ਜੀ। ਆਹ ਮੇਨ ਗੇਟ ਆ ਅਤੇ ਇੱਥੋਂ ਆਪਾਂ ਅੱਗੇ ਤੁਰਦੇ ਹਾਂ। ਲਓ ਆਪਾਂ ਤੁਰ ਪਏ, ਕਿਉਂਕਿ ਸਾਡੇ ਨਾਲ ਥੋੜ੍ਹਾ ਜਿਹਾ ਬੱਸ ਵਾਲਾ ਵੀ ਠੱਗੀ ਵਾਲਾ ਕੰਮ ਕਰ ਗਿਆ, ਉਹ ਸਾਨੂੰ ਅੱਧਾ ਕਿਲੋਮੀਟਰ ਬੈਕ ਸਾਈਡ ਲਾ ਗਿਆ। ਨਹੀਂ ਅੱਗੇ ਵੀ ਬੱਸਾਂ ਜਾਂਦੀਆਂ ਨੇ, ਅੱਗੇ ਵੀ ਗੱਡੀਆਂ ਜਾਂਦੀਆਂ ਨੇ। ਚਲੋ ਅਸੀਂ ਇੱਥੋਂ ਥੋੜ੍ਹਾ ਅੱਗੇ ਤੁਰ ਪਏ ਹਾਂ ਗੁਰਦੁਆਰਾ ਸਾਈਡ 'ਤੇ, ਅੱਧਾ ਕਿਲੋਮੀਟਰ ਅੱਗੇ ਜਾਣਾ ਪਊਗਾ, ਨਹੀਂ ਸਾਨੂੰ ਬੱਸ ਵਾਲਾ ਅੱਗੇ ਵੀ ਲਾ ਸਕਦੇ ਸੀ। ਥੋੜ੍ਹਾ ਸਾਨੂੰ ਇੰਨਾ ਪਤਾ ਨਹੀਂ, ਕਿਉਂਕਿ ਇੱਥੇ ਜਿੱਥੇ ਆਹ ਦੇਖੋ ਟਰੈਵਲ ਬੱਸਾਂ ਖੜ੍ਹੀਆਂ ਨੇ, ਗੱਡੀਆਂ ਖੜ੍ਹੀਆਂ ਨੇ, ਇੱਥੇ ਤੱਕ ਤਾਂ ਉੱਪਰ ਬੱਸ ਆਉਂਦੀ ਆ। ਅਤੇ ਇੱਥੇ ਜੇਕਰ ਤੁਸੀਂ ਆਪਣੀ ਗੱਡੀ ਲੈ ਕੇ ਆਉਂਦੇ ਤਾਂ ਇੱਥੇ ਤੁਹਾਨੂੰ ਪਾਰਕਿੰਗ ਕਰਨੀ ਪਊਗੀ। ਇੱਥੇ ਤੁਸੀਂ ਆਪਣੀ ਗੱਡੀ ਜਾਂ ਮੋਟਰਸਾਈਕਲ ਆ ਉਹਨੂੰ ਪਾਰਕ ਦੇ ਵਿੱਚ ਲਾ ਸਕਦੇ ਹੋ। ਅਤੇ ਉਸ ਤੋਂ ਬਾਅਦ ਜਿਹੜਾ ਰਸਤਾ ਆਊਗਾ ਉਸ ਨੂੰ ਅੱਗੇ ਦਾ ਵੀ ਦੱਸਾਂਗੇ, ਜਿਹੜੇ ਆਪਣੇ ਅੱਗੇ ਬਲੌਗ ਆਉਣਗੇ ਉਹ ਵੀ ਦੇਖ ਲਿਓ ਅਤੇ ਤੁਹਾਨੂੰ ਅਗਲੇ ਬਾਰੇ ਉਹਨਾਂ 'ਚ ਵੀ ਦੱਸਾਂਗੇ।
ਹਾਂਜੀ, ਉੱਥੋਂ ਤੁਸੀਂ ਇੱਥੇ ਆਪਾਂ ਗੋਬਿੰਦ ਘਾਟ ਆ ਕੇ ਤੇ ਤੁਹਾਨੂੰ ਦੱਸ ਰਹੇ ਹਾਂ ਵੀ ਕਿਹੜਾ ਕਿਹੜਾ ਰਸਤਾ ਇੱਥੋਂ ਜਾਣਾ ਤੁਸੀਂ ਨੇ। ਤੇ ਇੱਥੇ ਨਾ ਨੁਕਸਾਨ ਹੋ ਗਿਆ ਪਿੱਛੇ ਤੁਸੀਂ ਦੇਖ ਸਕਦੇ ਹੋ ਸਾਰਾ। ਇੱਥੇ ਪਹਿਲਾਂ ਰਸਤਾ ਉੱਪਰ ਦੀ ਸੀ, ਹੁਣ ਉਹ ਰਸਤਾ ਚੇਂਜ ਹੋ ਗਿਆ। ਤੇ ਦੁਬਾਰਾ ਹੇਮਕੁੰਟ ਸਾਹਿਬ ਆਪਾਂ ਕਿਵੇਂ ਜਾਣਾ ਜੀ ਉਹ ਵੀ ਤੁਹਾਨੂੰ ਦੱਸਾਂਗੇ, ਤੇ ਇੱਥੋਂ ਜਿਹੜੇ ਜਿਹੜੇ ਰਸਤੇ ਚੇਂਜ ਹੋਣੇ ਉਹ ਵੀ ਦੱਸਾਂਗੇ, ਤੇ ਕਿੱਥੇ ਜਾ ਕੇ ਰੂਮ ਮਿਲਣਗੇ ਤੁਹਾਨੂੰ ਸਾਰਾ ਇਸ ਵੀਡੀਓ ਵਿੱਚ ਦੱਸਾਂਗੇ। ਤੇ ਬਾਕੀ ਆਪਣੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਆਉਣਗੀਆਂ ਅਗਲੀਆਂ, ਤੇ ਤੁਹਾਨੂੰ ਦੱਸਾਂਗੇ ਸ੍ਰੀ ਹੇਮਕੁੰਟ ਸਾਹਿਬ ਦੀ ਜਦੋਂ ਵੀ ਆਪਾਂ ਯਾਤਰਾ ਕਰਨੀ ਹੈ ਕੀ ਕੀ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ ਤੇ ਕਿਹੜੀ ਕਿਹੜੀ ਸਾਈਡ ਦੀ ਜਾਣਾ ਪੈਂਦਾ, ਤੇ ਉਹਨਾਂ ਬਾਰੇ ਜੀ ਤੁਹਾਨੂੰ ਦੱਸਾਂਗੇ ਆਪਾਂ। ਤੇ ਹੁਣ ਤੁਹਾਨੂੰ ਮੇਨ ਦਿਖਾਉਂਦੇ ਆ ਵੀ ਕਿੱਥੇ ਆਪਾਂ ਐਂਟਰੀ ਕਰਨੀ ਆ ਜਾਂ ਕਿੱਥੇ ਆਪਣੀ ਗੱਡੀ ਜਾਂ ਫਿਰ ਮੋਟਰਸਾਈਕਲ ਖੜਾ ਸਕਦੇ ਆ ਜੀ, ਉਹਦੇ ਬਾਰੇ ਤੁਹਾਨੂੰ ਦਿਖਾਉਣ ਲੱਗਿਆ। ਤੇ ਇੱਕ ਸਵੇਰੇ ਜਿਹੜੀ ਗੱਡੀ ਜਾਂਦੀ ਹੈ ਸਵੇਰੇ, ਤੇ ਤੁਹਾਨੂੰ ਉਹ ਵੀ ਦੱਸਾਂਗੇ ਵੀ ਕਿਹੜੀ ਆਪਾਂ ਨੂੰ ਚਾਰ ਕਿਲੋਮੀਟਰ ਅੱਗੇ ਆਪਾਂ ਨੂੰ ਤੁਰਨ ਦੀ ਲੋੜ ਨਹੀਂ, ਉਹ ਵੀ ਇੱਥੋਂ ਹੀ ਗੱਡੀ ਮਿਲਦੀ ਹੈ, ਤੇ ਉਹਦਾ ਬਾਰੇ ਵੀ ਤੁਹਾਨੂੰ ਦੱਸਾਂਗੇ ਜੀ ਵੀਡੀਓ ਵਿੱਚ। ਤੇ ਆਪਾਂ ਹੁਣ ਤੁਹਾਨੂੰ ਸਭ ਤੋਂ ਪਹਿਲਾਂ ਇੱਥੇ ਆਪਣੀ ਪਾਰਕਿੰਗ ਦਿਖਾਉਣ ਲੱਗਿਆ ਤੇ ਗੇਟ ਦਿਖਾਉਣ ਲੱਗਿਆ ਮੇਨ। ਹਾਂਜੀ, ਉਹ ਤਾਂ ਇੱਥੇ ਤੁਸੀਂ ਇੱਥੇ ਗੱਡੀਆਂ ਦੀ ਪਾਰਕਿੰਗ ਦੇਖ ਸਕਦੇ ਹੋ, ਉੱਪਰ ਵੀ ਗੱਡੀ ਦੀ ਪਾਰਕਿੰਗ ਆ ਤੇ ਇੱਥੇ ਨੀਚੇ ਵੀ ਗੱਡੀ ਦੀ ਪਾਰਕਿੰਗ ਆ। ਇੱਥੇ ਤੁਸੀਂ ਆਪਣਾ ਗੱਡੀ ਜਾਂ ਫਿਰ ਮੋਟਰਸਾਈਕਲ ਵੀ ਪਾਰਕਿੰਗ ਦੇ ਵਿੱਚ ਲਾ ਸਕਦੇ ਹੋ, ਤੇ ਕਿੱਥੇ ਲਾ ਸਕਦੇ ਹੋ ਤੇ ਤੁਹਾਨੂੰ ਦਿਖਾਉਣ ਲੱਗਿਆ ਮੋਟਰਸਾਈਕਲਾਂ ਦੀ ਅਲੱਗ ਬਣੀ ਹੋਈ ਆ। ਤੇ ਆਹ ਆਪਣੇ ਗੁਰੂ ਘਰ ਦੇ ਗੇਟ ਆ ਗਏ ਮੇਨ, ਕਿਹੜੇ ਕਿਹੜੇ ਆਪਾਂ ਨੂੰ ਜਾਣਾ ਪਊਗਾ ਜਿਹਦੇ ਰਾਹੀਂ ਆਪਾਂ ਸੌਖੇ ਤਰੀਕੇ ਨਾਲ ਅੰਦਰ ਇਹਦੇ ਐਂਟਰ ਹੋ ਸਕਦੇ ਆ।
ਤੇ ਕਿੱਥੋਂ ਆਪਾਂ ਰੂਮ ਮਿਲੂ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਯਾਰ ਲਵੇ ਦੇਖ ਸਕਦੇ ਹੋ ਤੁਸੀਂ, ਇੱਥੇ ਨਦੀ ਚੱਲਦੀ ਆ, ਆਹ ਨਦੀ ਆ ਗਈ ਇੱਥੇ ਲਵੇ। ਤੇ ਹੁਣ ਇਹ 'ਚ ਪਾਣੀ ਬਹੁਤ ਘੱਟ ਆ, ਪਹਿਲਾਂ ਬਹੁਤ ਜ਼ਿਆਦਾ ਪਾਣੀ ਹੁੰਦਾ ਸੀ। ਆ ਦੇਖੋ, ਇੱਥੇ ਮੋਟਰਸਾਈਕਲ ਵੀ ਖੜੇ ਨੇ, ਇੱਥੇ ਆਪਾਂ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਵੀ ਲਾ ਸਕਦੇ ਹਾਂ ਜੇਕਰ ਤੁਸੀਂ ਮੋਟਰਸਾਈਕਲ ਤੇ ਆਉਂਦੇ, ਨਹੀਂ ਫਿਰ ਗੱਡੀ ਦੀ ਪਾਰਕਿੰਗ ਆ ਦੇਖੋ ਉੱਪਰ ਵੀ ਬਣੀ ਹੋਈ ਆ। ਇਹਦੇ ਵਿੱਚ ਲਾ ਕੇ ਤੇ ਆਪਾਂ ਨੇ ਇਹਦੇ ਅੰਦਰ ਐਂਟਰ ਨਹੀਂ ਹੋਣਾ, ਇੱਥੋਂ ਆਪਾਂ ਬਾਹਰ-ਬਾਹਰ ਦੀ ਦੇਖੋ, ਬਾਹਰ-ਬਾਹਰ ਇਹਨਾਂ ਗੇਟ ਦਿੱਤਾ ਹੋਇਆ। ਤੇ ਆਹ ਦੇਖ ਸਕਦੇ ਹੋ ਜੀ, ਇੱਥੇ ਨਾਲ ਨਦੀ ਆ, ਨਦੀ ਦੇ ਨਾਲ ਹੀ ਇਹਨਾਂ ਦਾ ਗੇਟ ਦਿੱਤਾ ਹੋਇਆ। ਹਾਂਜੀ, ਆ ਬਾਹਰ-ਬਾਹਰ ਦੀ ਰਸਤਾ ਆ ਗਿਆ ਜਿੱਥੋਂ ਤੁਸੀਂ ਆਪਣੇ ਗੁਰਦੁਆਰਾ ਸਾਹਿਬ ਨੂੰ ਐਂਟਰ ਹੋ ਸਕਦੇ ਹੋ। ਤੇ ਉਹ ਵੀ ਜਿਹੜੀ ਉੱਪਰ ਦੇਖ ਸਕਦੇ ਹੋ ਤੁਸੀਂ ਆਹ ਪੁਲ ਆ, ਇਹਦੇ ਬਾਰੇ ਵੀ ਇੱਥੋਂ ਵੀ ਆਪਾਂ ਸਵੇਰੇ ਜਿਹੜਾ ਇੱਥੋਂ ਗੱਡੀ ਲੈ ਕੇ ਜਾਣੀ ਹੈ ਚਾਰ ਕਿਲੋਮੀਟਰ, ਉਹ ਇਹਦੇ ਉੱਪਰ ਦੀ ਜਾਂਦੀ ਆ। ਤੁਹਾਨੂੰ ਇਹਦੇ ਬਾਰੇ ਵੀ ਦੱਸਾਂਗੇ ਵੀ ਕਿੱਥੋਂ ਆਪਾਂ ਨੂੰ ਗੱਡੀ ਬੁੱਕ ਕਰ ਸਕਦੇ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਬਸ ਆਹ ਰਸਤਾ ਸਭ ਤੋਂ ਸੌਖਾ ਤੇ ਇਹਦੇ ਬਾਹਰ-ਬਾਹਰ ਦੀ ਨਾ ਤੁਸੀਂ ਇੱਥੋਂ ਜਾ ਕੇ ਤੇ ਮੇਨ ਅੰਦਰ ਐਂਟਰ ਹੋ ਸਕਦੇ ਹੋ। ਤੇ ਆਹ ਦੇਖੋ ਜੀ, ਹੁਣ ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਘੱਟ ਆ। ਇਹ ਨਦੀ ਪਹਿਲਾਂ ਉੱਪਰ ਜਿੱਥੇ ਚਿੱਟੇ ਚਿੱਟੇ ਉੱਪਰ ਦੇਖ ਸਕਦੇ ਹੋ ਪੱਥਰ, ਇੱਥੇ ਤੱਕ ਚੱਲਦੀ ਸੀ, ਹੁਣ ਇਹਦਾ ਪਾਣੀ ਬਹੁਤ ਜ਼ਿਆਦਾ ਘੱਟ ਗਿਆ। ਤੇ ਦੇਖੋ ਕਿੰਨੀ ਜ਼ਿਆਦਾ ਆਵਾਜ਼ ਆਉਂਦੀ ਆ ਪਾਣੀ ਦੀ। ਤੇ ਆ ਇੱਥੇ ਗੱਡੀਆਂ ਪਾਰਕਿੰਗ ਕਰੀਆਂ ਹੋਈਆਂ ਨੇ ਉੱਪਰ। ਤੇ ਆਹ ਦੇਖੋ ਜੀ, ਆਪਾਂ ਇੱਥੋਂ ਜਾ ਰਹੇ ਹਾਂ, ਜਾ ਕੇ ਇੱਥੋਂ ਮੇਨ ਗੇਟ ਤੇ ਜਿਹੜੀ ਐਂਟਰੀ ਕਰਨੀ ਆ ਤੁਹਾਨੂੰ ਦਿਖਾਉਣ ਲੱਗਿਆ। ਇੱਥੋਂ ਆ ਗਏ ਸੀ, ਇਸ ਤੋਂ ਬਾਹਰ ਬਾਹਰ ਦੀ ਜਾ ਕੇ ਤੇ ਅੱਗੇ ਮੇਨ ਗੇਟ ਆ ਜਾਊਗਾ ਸਾਹਮਣੇ, ਤੇ ਮੇਨ ਗੇਟ ਤੋਂ ਆਪਾਂ ਐਂਟਰੀ ਕਰ ਸਕਦੇ ਹਾਂ। ਦੇਖੋ ਨਦੀ ਦਾ ਪਾਣੀ ਬਹੁਤ ਜ਼ਿਆਦਾ ਘੱਟ ਚੁੱਕਿਆ ਤੇ ਪਹਿਲਾਂ ਉੱਪਰ ਤੱਕ ਚੱਲਦਾ ਸੀ। ਤੇ ਹੁਣ ਪੰਜਾਬ ਦੇ ਵਿੱਚ ਤਾਂ ਆਪਾਂ ਚਲੋ ਬੁਰਾ ਹਾਲ ਹੈਗਾ ਹੀ, ਇੱਥੇ ਵੀ ਬੁਰਾ ਹਾਲ ਹੀ ਆ ਇਸ ਟਾਈਮ, ਤੇ ਕੋਈ ਪਾਣੀ ਨਹੀਂ ਹੈਗਾ, ਕੋਈ ਮੀਂਹ ਨਹੀਂ। ਆ ਗਿਆ ਜੀ ਆਪਣਾ ਮੇਨ ਗੇਟ ਜਿੱਥੋਂ ਆਪਾਂ ਐਂਟਰੀ ਕਰ ਚੰਗਾ।
ਲਓ ਜੀ, ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਗਿਆ, ਜਿੱਥੋਂ ਆਪਾਂ ਜਾ ਕੇ ਅੰਦਰ ਐਂਟਰ ਹੋਣਾ। ਤੇ ਅੰਦਰ ਐਂਟਰ ਹੋ ਕੇ ਦਿਖਾਉਂਦੇ ਹਾਂ ਵੀ ਤੁਹਾਨੂੰ ਆਪਾਂ ਕਿੱਥੋਂ ਰੂਮ ਵਗੈਰਾ ਬੁੱਕ ਕਰ ਸਕਦੇ ਹਾਂ ਜਾਂ ਫਿਰ ਕਿੱਥੇ ਜਾ ਕੇ ਆਪਾਂ ਲੰਗਰ ਪਾਣੀ ਛਕ ਸਕਦੇ ਹਾਂ ਜੀ। ਇਹ ਸਾਰਾ ਤੁਹਾਨੂੰ ਦੱਸਾਂਗੇ। ਦੇਖੋ, ਚਲੋ ਆਪਾਂ ਅੰਦਰ ਚੱਲਦੇ ਹਾਂ। ਤੇ ਅੰਦਰ ਜਾ ਕੇ ਇੱਥੇ ਸਾਹਮਣੇ ਨਾ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ, ਇੱਥੇ ਗਠੜੀ ਘਰ ਆ ਗਿਆ। ਜੇਕਰ ਤੁਹਾਡੇ ਕੋਲ ਤੁਸੀਂ ਆਪਣੀਆਂ ਜਿਹੜੇ ਬੈਗ ਨੇ ਉਹ ਇੱਥੇ ਜਮ੍ਹਾਂ ਕਰਵਾ ਸਕਦੇ ਹੋ। ਤੇ ਦੂਜੀ ਸਾਈਡ ਇੱਥੇ ਸਾਹਮਣੇ ਇੱਕ ਗੇਟ ਹੋਰ ਆ ਗਿਆ ਆਪਣੇ ਸੱਜੀ ਸਾਈਡ, ਇਹਦੇ ਅੰਦਰ ਐਂਟਰ ਹੁੰਦੇ ਹਾਂ। ਤੇ ਅੰਦਰ ਐਂਟਰ ਹੋਣ ਵੇਲੇ ਸਾਹਮਣੇ ਤੁਹਾਨੂੰ ਇੱਧਰ ਖੱਬੀ ਸਾਈਡ ਜਦੋਂ ਦੇਖੋਗੇ ਨਾ, ਮੁੜੋਗੇ ਨਾਲ ਹੀ ਇੱਥੇ ਆ ਗਿਆ ਆਪਣੀ ਕਮਰੇ ਦੀ ਆਪਾਂ ਬੁਕਿੰਗ ਆ ਜਿਹੜੀ ਇੱਥੇ ਕਰ ਸਕਦੇ ਹਾਂ। ਇੱਥੇ ਕਮਰੇ ਦੀ ਬੁਕਿੰਗ ਦੇ ਤੁਹਾਨੂੰ ਪੈਸੇ ਲੱਗਣਗੇ। ਜੇਕਰ ਤੁਸੀਂ ਹਾਲ ਵਗੈਰਾ ਲੈਣੇ ਉਹ ਬਿਲਕੁਲ ਫ੍ਰੀ ਆ। ਫ੍ਰੀ ਦੇ ਵਿੱਚ ਲਾਸਟ ਦੇ ਵਿੱਚ ਜਾ ਕੇ ਤੁਹਾਨੂੰ ਹਾਲ ਵਗੈਰਾ ਮਿਲ ਜੂਗਾ, ਬਿਲਕੁਲ ਲਾਸਟ ਵਾਲੀ ਲਾਈਨ ਦੇ ਵਿੱਚ ਹਾਲ ਆ, ਉੱਥੇ ਜਾ ਕੇ ਫ੍ਰੀ ਦੇ ਵਿੱਚ ਹਾਲ ਵੀ ਮਿਲ ਜੂਗਾ। ਜੇਕਰ ਤੁਸੀਂ ਪੈਸੇ ਲਾਉਣੇ ਤਾਂ ਇੱਥੇ ਤੁਹਾਨੂੰ ਏ ਸੀ ਰੂਮ ਵਗੈਰਾ ਸਾਰੇ ਤੁਹਾਨੂੰ ਮਿਲ ਜਾਂਦੇ ਨੇ। ਤੇ ਇੱਥੇ ਨਾਲ ਹੀ ਜੇ ਆਪਾਂ ਪ੍ਰਸਾਦ ਲੈਣਾ ਤਾਂ ਪ੍ਰਸਾਦ ਵੀ ਇੱਥੋਂ ਹੀ ਆਪਾਂ ਪਰਚੀ ਕਟਾ ਕੇ ਪ੍ਰਸਾਦ ਲੈ ਸਕਦੇ ਹਾਂ ਜੀ। ਚਲੋ ਆਪਾਂ ਵਾਪਸੀ 'ਤੇ ਚੱਲਦੇ ਹਾਂ ਤੇ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਹੋਰ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸਾਹਮਣੇ ਆਪਣਾ ਦਰਬਾਰ ਸਾਹਿਬ ਆ ਗਿਆ ਜਿੱਥੇ ਆਪਾਂ ਮੱਥਾ ਟੇਕ ਸਕਦੇ ਹਾਂ। ਤੇ ਇਹਦੇ ਨਾਲ ਹੀ ਇੱਥੇ ਲੰਗਰ ਸਾ ਲੰਗਰ ਆ ਗਿਆ ਜੀ, ਲੰਗਰ ਹਾਲ ਆ ਗਿਆ। ਲੰਗਰ ਹਾਲ ਦੇ ਵਿੱਚ ਜਾ ਕੇ ਤੁਸੀਂ ਲੰਗਰ ਵੀ ਪ੍ਰਸਾਦਾ ਪਾਣੀ ਛਕ ਸਕਦੇ ਹੋ। ਤੇ ਅਗਲਾ ਬਲੌਗ ਦੇਖ ਰਹੇ ਹੋ, ਅਗਲਾ ਬਲੌਗ ਦੱਸਾਂਗੇ ਤੁਹਾਨੂੰ ਕਿਵੇਂ ਤੁਸੀਂ ਆਪਾਂ ਸਵੇਰੇ ਇੱਥੋਂ ਗੋਬਿੰਦ ਧਾਮ ਲਈ ਤੁਰਨਾ ਤੇ ਕਿਵੇਂ ਆਪਾਂ ਨੂੰ ਗੱਡੀ ਵਗੈਰਾ ਮਿਲੂਗੀ।